ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਤੁਹਾਨੂੰ ਪਤਾ ਹੀ ਹੈ, ਚੋਣਾਂ ਦਾ ਕਾਊਂਟਿੰਗ ਜਿਹੜੀ ਹੈ ਲਗਭਗ ਪੂਰੀ ਹੋ ਚੁੱਕੀ ਹੈ। ਤਾਂ ਗੱਲ ਕਰਾਂਗੇ ਫਿਰੋਜ਼ਪੁਰ ਲੋਕ ਸਭਾ ਸੀਟ ਦੀ, ਜਿੱਥੇ ਸਥਿਤੀ ਉਤਰਾਅ ਚੜ੍ਹਾਅ, ਡਾਵਾਂਡੋਲ ਲਗਭਗ ਰਹੀ ਹੈ। ਥੋੜ੍ਹੀ ਜਿਹੀ ਲੀਡ ਤੇ ਜਿੱਤ ਹੋਈ ਹੈ। ਕਦੇ ਤਾਂ Sher Singh Ghubaya ਕਾਂਗਰਸ ਪਾਰਟੀ ਵੱਲੋਂ ਲੀਡ ਕਰਦੇ ਸੀ, ਕਦੇ ਗੁਰਮੀਤ ਸਿੰਘ ਰਾਣਾ ਸੋਢੀ ਲੀਡ ਕਰਦੇ ਸੀ, ਤਾਂ ਕਦੇ ਆਮ ਆਦਮੀ ਪਾਰਟੀ ਵੱਲੋਂ ਜਗਦੀਪ ਸਿੰਘ ਕਾਕਾ ਬਰਾੜ ਮੁਕਾਬਲੇ ਵਿੱਚ ਆ ਜਾਂਦੇ ਸੀ। ਤਾਂ ਸਾਰਾ ਦਿਨ ਗੁੱਥਮ ਗੁੱਥੀ ਜਿਹੜੀ ਇਹ ਚੱਲਦੀ ਰਹੀ ਹੈ। ਤਾਂ ਆਖਰ ਐਂਡ Sher Singh Ghubaya ਦੀ ਜਿੱਤ ਹੋ ਚੁੱਕੀ ਹੈ। ਫਿਰੋਜ਼ਪੁਰ ਲੋਕ ਸਭਾ ਸੀਟ ਤੋਂ 3242 ਵੋਟਾਂ ਦੇ ਨਾਲ, ਲੀਡ ਦੇ ਨਾਲ ਜਿੱਤ ਜਿਹੜੀ ਯਕੀਨੀ ਬਣ ਚੁੱਕੀ ਹੈ। ਔਰ ਕਾਕਾ ਬਰਾੜ ਆਮ ਆਦਮੀ ਪਾਰਟੀ ਵੱਲੋਂ 3242 ਪਿੱਛੇ ਤੇ ਹਾਰ ਗਏ ਨੇ, ਪਿੱਛੇ ਰਹਿ ਕੇ ਹਾਰ ਗਏ ਨੇ। ਔਰ ਗੁਰਮੀਤ ਸਿੰਘ ਰਾਣਾ ਸੋਢੀ 11,529 ਵੋਟਾਂ ਤੇ ਰਹਿ ਚੁੱਕੇ ਨੇ, ਹਾਰ ਚੁੱਕੇ ਨੇ। ਔਰ ਅਕਾਲੀ ਦਲ ਵੱਲੋਂ ਨਿਰਦੇਵ ਸਿੰਘ ਬੌਬੀ ਮਾਨ 12,981 ਵੋਟਾਂ ਤੇ ਪਿੱਛੇ ਰਹਿ ਚੁੱਕੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 2,50,685 ਵੋਟਾਂ ਤੇ ਪਿੱਛੇ ਰਹਿ ਚੁੱਕੇ ਨੇ। ਔਰ ਫੌਜੀ ਅੰਗਰੇਜ਼ ਸਿੰਘ ਵੜਵਾਲ, ਜੋ ਕਿ ਹੁਣ ਤੱਕ 9478 ਵੋਟਾਂ ਉਹਨਾਂ ਨੂੰ ਪੂਰੀਆਂ ਜਿਹੜੀਆਂ ਪਈਆਂ ਨੇ। ਸੁਰਿੰਦਰ ਕੰਬੋਜ 8433 ਵੋਟਾਂ ਕੁੱਲ ਪਈਆਂ ਨੇ ਹੁਣ ਤੱਕ। ਤਾਂ ਲੋਕਾਂ ਨੇ ਧੰਨਵਾਦ ਕਰਨੇ ਸ਼ੁਰੂ ਕਰ ਦਿੱਤੇ ਨੇ Sher Singh Ghubaya ਦੇ, ਔਰ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਨੇ, ਪਟਾਕਿਆਂ ਦੀਆਂ ਸਾਈਆਂ ਲੋਕਾਂ ਨੇ ਦੇ ਦਿੱਤੀਆਂ ਨੇ। ਆਓ ਲੋਕਾਂ ਦੇ ਨਾਲ, ਸਮਰਥਕਾਂ, ਜੋ ਉਹਨਾਂ ਦੇ ਸਮਰਥਕ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਓ ਕਰਦੇ ਹਾਂ ਗੱਲਬਾਤ। ਜੀ ਸਤਪਾਲ ਜੀ, Sher Singh Ghubaya ਜਿੱਤ ਗਏ ਨੇ, ਮੁਕਾਬਲਾ ਫਸਵਾਂ ਸੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੇਰਾ ਵੀਰ, ਮੈਂ ਧੰਨ ਧੰਨ ਬਾਬਾ ਕਲਾਈਆਂ ਵਾਲੇ ਅੱਗੇ ਬੜੀ ਫਰਿਆਦ ਕੀਤੀ ਸੀ, ਕਿਉਂਕਿ ਘੁਬਾਇਆ ਸਾਹਿਬ ਆਏ ਸੀ ਆਪਣੇ ਸਕੂਲ 'ਚ, ਤੇ ਮੈਂ ਉਹਨਾਂ ਨੂੰ ਆਖਿਆ ਸੀ ਵੀ ਜਿਹੜਾ ਆਪਾਂ ਬਾਬਾ ਕਲਾਈਆਂ ਵਾਲਾ ਨਾ ਤੈਨੂੰ ਜਿਤਾਵੇਗਾ। ਤੇ ਵਾਕਿਓ ਹੀ ਬਾਬੇ ਕਲਾਈਆਂ ਵਾਲੇ ਨੇ ਸਾਡੀ ਬੜੀ ਇੱਜ਼ਤ ਰੱਖੀ, ਬਹੁਤ ਜ਼ਿਆਦਾ। ਤੇ ਮਾਲਕ ਕਰੇ ਇਹਨੂੰ ਰੱਬ ਰੰਗ ਲਾਵੇ ਤੇ ਅੱਗੇ ਹੋਰ ਵਧੇ। ਤੇ ਬਹੁਤ ਖੁਸ਼ੀ ਆਈ। ਅਸੀਂ ਤਾਂ ਸਰਦਾਰ ਜੀ ਆ ਪਟਾਕੇ ਲੈਣ ਆਏ ਬੈਠੇ ਆਂ ਤੇ ਸ਼ਾਮ ਤੀਕਣ ਜਿਹੜਾ ਪੂਰੇ ਜਸ਼ਨ ਮਨਾਵਾਂਗੇ।
ਇੰਨਾ ਕਹਿੰਦੇ।
ਨਹੀਂ, ਜਿਸ ਤਰ੍ਹਾਂ ਆਸ ਲਗਾਈ ਜਾ ਰਹੀ ਸੀ ਵੀ ਲੀਡ ਬੜੀ ਉੱਚੀ ਜਾਏਗੀ, 2 ਲੱਖ, 1.5 ਲੱਖ, ਉਹਦੇ ਮੁਤਾਬਕ ਲੀਡ ਨਹੀਂ ਆਈ।
ਮੁਤਾਬਕ ਯਾਰ, ਇਸ ਤਰ੍ਹਾਂ ਵੀ ਕੋਈ ਸਮਝ ਨਹੀਂ ਲੱਗੀ ਇਸ ਵਾਰ ਤਾਂ। ਐਂ ਨਾ ਮੰਨ ਲਓ, ਹਰੇਕ ਬੰਦਾ ਹੀ ਉਹ ਸੋਚੀ ਜਾਂਦਾ ਵੀ ਕੀ ਚੱਕਰ ਕੀ ਬਣਿਆ ਹੈਗਾ, ਪਰ ਫਿਰ ਵੀ ਗੁਲਦੇ ਡਹਿੰਦੇ ਥੱਲੇ ਉੱਤੇ, ਪਰ ਨਿਕਲ ਹੀ ਗਿਆ। ਮਾਲਕ ਕੀਤਾ, ਬਾਬੇ ਕੜਾਹੀਆਂ ਵਾਲੇ ਨੇ ਫਰਿਆਦ ਕੀਤੀ, ਬਹੁਤ ਜ਼ਿਆਦਾ ਇੱਜ਼ਤ ਰੱਖ ਲਈ ਇਹਨੇ। ਤੇ ਇਹਨਾਂ
ਅੱਛਾ, ਹੁਣ ਤੁਸੀਂ ਤਿਆਰੀ ਕਰ ਰਹੇ ਹੋ ਪਟਾਕਿਆਂ ਦੀ, ਜਸ਼ਨ ਮਨਾਉਣ?
ਮੈਂ ਨਾ ਬਿਲਕੁਲ ਪੂਰੀ।
ਵਧਾਈ ਦੇਣ ਅੱਜ ਜਾਓਗੇ, ਕੱਲ੍ਹ ਜਾਓਗੇ?
ਅਸੀਂ ਜੀ ਕੱਲ੍ਹ ਜਾਵਾਂਗੇ, ਹਾਰ ਪਾਵਾਂਗੇ ਤੇ ਬਹੁਤ ਖੁਸ਼ੀ ਸਾਨੂੰ, ਬਹੁਤ ਜ਼ਿਆਦਾ। Thank you Ghubaya Sahib.
ਹਾਂਜੀ ਅਮਨ ਜੀ, ਕੀ ਕਹਿਣਾ ਚਾਹੁੰਦੇ ਹੋ? Sher Singh Ghubaya ਜਿੱਤਿਆ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ Sher Singh Ghubaya ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ, ਜੋ ਕਿ ਜਿੱਤ ਪ੍ਰਾਪਤ ਕੀਤੀ ਹੈ ਸਾਡੇ ਜ਼ਿਲ੍ਹੇ ਫਾਜ਼ਿਲਕਾ ਤੋਂ। ਬਹੁਤ ਹੀ ਵਧੀਆ ਮਾਣ ਵਾਲੀ ਗੱਲ ਹੈ।
ਮੁਕਾਬਲਾ ਫਸਵਾਂ ਸੀ ਬੜਾ।
ਬਹੁਤ ਹੀ ਫਸਵਾਂ ਸੀ। ਇਹ ਨਹੀਂ ਕਹਿੰਦੇ ਵੀ ਆਸਾਨ ਨਾਲ ਸੀਟ ਜਿੱਤੀ ਹੈ, ਬਹੁਤ ਹੀ ਸਖਤ ਮੁਕਾਬਲਾ ਸੀ। ਇਹ ਨਹੀਂ ਆਂਹਦੇ ਵੀ ਕੋਈ ਵੀ ਮਤਲਬ ਐਵੇਂ ਲੈ ਗਏ ਨੇ, ਕਿਸੇ ਥੋੜ੍ਹੀ ਮਿਹਨਤ ਕਰਨੀ ਪਈ ਹੈ, ਪੂਰਾ ਜ਼ੋਰ ਲੱਗਿਆ ਇਸ ਸੀਟ ਤੇ।
ਤਾਂ ਜਿਹੜੀ ਤੁਸੀਂ ਜਿੱਤ ਕਹਿ ਰਹੇ ਸੀ ਵੀ ਜਿੱਤ 2 ਲੱਖ ਉੱਪਰ ਹੋਏਗੀ, 1.5 ਲੱਖ ਉੱਪਰ।
ਹਾਂਜੀ, ਪਹਿਲਾਂ ਜੋ ਉਹ ਪਹਿਲਾਂ ਅੱਜ ਤੋਂ ਹੁੰਦੀ ਰਹੀ ਹੈ, ਥੋੜ੍ਹਾ ਜਿਹਾ ਕਿਤੇ ਕਮੀਆਂ ਰਹਿ ਗਈਆਂ ਨੇ, ਉਸ ਕਰਕੇ ਚਲੋ ਜਿੱਤ ਹੋਣੀ ਜ਼ਰੂਰੀ ਸੀ, ਜਿੱਤ ਹੋ ਗਈ, ਭਾਵੇਂ ਥੋੜ੍ਹੀ ਵੋਟ ਤੇ ਹੋਈ ਹੈ।
ਗੱਲ ਨਹੀਂ ਸੀ। ਵਧਾਈ ਦੇ ਗਏ ਨਹੀਂ ਘੁਬਾਇਆ ਸਾਹਿਬ?
ਨਹੀਂ, ਨਹੀਂ, ਬਸ ਗਏ, ਘੁਬਾਇਆ ਸਾਹਿਬ ਗਏ ਨੇ ਇਸ ਟਾਈਮ ਜੋ ਕਿ ਆਪਣਾ ਸਰਟੀਫਿਕੇਟ ਲੈਣ ਫਿਰੋਜ਼ਪੁਰ, ਉਸ ਤੋਂ ਬਾਅਦ ਜਾਵਾਂਗੇ ਜੀ, ਜਦੋਂ ਆ ਗਏ ਪਿੰਡ।
ਕਿੰਨੀਆਂ ਵੋਟਾਂ ਦੀ ਜਿੱਤ ਹੋਈ ਹੈ, ਲੀਡ ਕਿੰਨੀ ਹੋਈ?
4137 ਵੋਟਾਂ ਤੇ ਜਿੱਤ ਹੋਈ।
ਹੋਰ ਇਲਾਕਾ ਨਿਵਾਸੀ ਧੰਨਵਾਦ ਕਰਦੇ।
ਹਾਂਜੀ, ਸਾਰੇ ਜਿਨ੍ਹਾਂ ਨੇ ਭਰਾਵਾਂ ਸਾਰਿਆਂ ਦਾ, ਜਿਨ੍ਹਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਧੰਨਵਾਦ ਕਰਨੇ ਆਂ, ਜਿਨ੍ਹਾਂ ਪਾਈਆਂ ਨੇ ਉਹਨਾਂ ਦਾ ਤਾਂ ਫਿਰ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਸ਼ਹੂਰੀ ਔਰ ਇਸ਼ਤਿਹਾਰ ਕੋਈ ਵੀ ਐਡ ਲਗਾਉਣ ਲਈ ਸਾਡੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਸਾਡੇ ਨਾਲ ਕਰ ਸਕਦੇ ਹੋ। ਧੰਨਵਾਦ ਜੀ।